ਪਿੱਛੇ ਆਪਾਂ ਨੇ ਗੱਲ ਕਰੀ ਤੀ ਵੀ ਜਿਹੜੇ ਘਰ ਦੇ ਵਿੱਚ ਅਮਰੂਦ ਤੇ ਘੁੱਗੀ ਦੇ ਆਲ੍ਹਣੇ ਵਿੱਚ ਤੇ ਆਂਡੇ ਫੁੱਟ ਗਏ ਤੇ ਉਹਦੇ ਬਾਰੇ ਬੜੇ ਟੈਲੀਫੋਨ ਮੈਸੇਜ ਆਏ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਮੈਨੂੰ ਆਲ੍ਹਣਿਆਂ ਤੋਂ ਬਾਈ ਦਾ ਮੈਨੂੰ ਫੋਨ ਆਇਆ ਸੀ, ਕਹਿੰਦਾ ਆਲ੍ਹਣੇ ਦੀ ਜਗ੍ਹਾ, ਉਹ ਤੁਹਾਨੂੰ ਇਸ ਵੀਡੀਓ 'ਚ ਮੈਂ ਪੂਰਾ ਐਕਸਪਲੇਨ ਕਰੂੰਗਾ, ਵੀਡੀਓ ਤੁਸੀਂ ਦੇਖਦੇ ਰਹੋ। ਬਾਕੀ ਤੁਸੀਂ ਵੀ ਆਪਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਗੱਲਬਾਤ ਕਰਦੇ ਸਾਰੀ। ਅੱਜ ਆਪਾਂ ਨੇ ਮੋਟਰ 'ਤੇ ਏਸੀ ਲਵਾ ਤਾ, ਆਪਾਂ ਨੇ ਵਲੌਗ ਬਣਾ ਲਿਆ। ਇਹ ਕੌਣ ਬੰਦੇ ਫਿੱਟ ਕਰਕੇ ਗਏ ਆ, ਉਹ ਤੁਸੀਂ mahal vlog ਪਰ ਦੇਖਿਓ। ਤੇ ਇਹ ਵੀ ਮੈਂ ਕਿਉਂ ਲਵਾਇਆ ਇੱਥੇ, ਇਹ ਵੀ ਸਾਰਾ ਦੱਸੂੰਗਾ ਮੈਂ, ਠੀਕ ਹੈ। ਇੱਕ ਨਾ ਟੁੱਚੇ ਜਿਹੇ ਨੇ ਹੁਣ ਪਤਾ ਨਹੀਂ ਫੇਰ ਇੱਕ ਮੈਸੇਜ ਕਰਿਆ ਹੋਇਆ ਤਾ, ਉਹ ਜੀਜਾ ਜੀਜਾ ਬੋਲ ਰਿਹਾ ਤਾ। ਚਲੋ ਛੱਡੋ ਇਹਨਾਂ ਲੋਕਾਂ ਨੂੰ, ਆਪਾਂ ਆਪਣੀ ਮਸਤੀ ਮਾਰੀਏ। ਬੋਲ ਬੈਠਿਆ ਪਿਆ, ਬੈਠ ਹੁਣ ਅੰਦਰ ਜਾ ਕੇ। ਗੁੱਜਰ ਬਾਈ ਤਾਂ ਨਜ਼ਾਰੇ ਲਵੇ ਏਸੀ ਦੇ, ਘਰਾਂ ਪਿਆ ਵੀ ਤਾਂ ਸਾਲਾ। ਉਹ ਮੈਨੂੰ ਕਹਿੰਦੇ ਤੇ ਜਿਹੜੇ ਬੰਦੇ ਏਸੀ ਲਾ ਕੇ ਗਏ, ਕਹਿੰਦਾ ਇਹਨੂੰ ਚਾਲੂ ਰੱਖ, ਖੜ੍ਹੀ ਚੀਜ਼ ਖਰਾਬ ਹੋ ਜਾਂਦੀ ਹੈ। ਇਹਦੇ ਵਿੱਚ ਕੋਈ ਵੀ ਤਾਰ ਵਿੱਚ ਕੋਈ ਕੁਤਰ ਗਈ ਮਾੜੀ ਜਿਹੀ ਵੀ, ਕੋਈ ਬੜਾ ਵੱਡਾ ਪੰਗਾ ਖੜ੍ਹਾ ਹੋ ਸਕਦਾ। ਮੈਂ ਕਿਹਾ ਫਿਰ ਲਾ ਦੇ, ਫਿਰ ਵੱਡਾ ਨੁਕਸਾਨ ਝੱਲਣੇ ਨਾਲੋਂ ਤੁਹਾਨੂੰ 1000 ਰੁਪਏ ਦੇ, 1000 ਰੁਪਏ ਦਾ ਫਿੱਟ ਕਰਕੇ ਉਹ ਲੰਘ ਗਏ। ਤੇ ਆਪਣੇ ਸਾਰੇ ਬੰਦੇ ਤੁਹਾਨੂੰ ਦਿਖਾਦਾ ਇਸ ਟਾਈਮ ਨਾ, ਬੰਦੇ ਆਪਣੇ ਮਿਸਤਰੀ ਆ ਜਾਂਦੇ ਆ ਇੱਧਰ, ਰੈਸਟ ਕਰਦੇ ਫਿਰ ਆ ਕੇ ਉਹ। ਮੁੰਡਾ ਠੀਕ ਆ ਹੁਣ?
ਹਾਂ, ਮੁੰਡਾ ਹੁਣ ਠੀਕ ਹੈ ਜੀ।
ਤੂੰ ਵੀ ਠੀਕ ਆ? ਤੂੰ ਵੀ ਕਰਾਈ ਫਿਰਦਾ ਇਹ? ਆ ਕੇ ਕਰਾਈ ਫਿਰਦਾ ਅੱਤ ਪਰ?
ਆਹੋ, ਸਭ ਲੱਗ ਰਿਹਾ ਟਾਈਲ।
ਅੱਛਾ। ਲੈ ਮੈਂ ਵੀ ਤਾਰ ਚੱਕ ਲੈ, ਇੱਧਰ ਰੱਖ ਲੈ ਇਹਨੂੰ ਅੰਦਰ ਕਰਕੇ। ਆਇਆ, ਮੈਂ ਰੋਟੀ ਲੈ ਕੇ ਆਇਆ ਗੁੱਜਰ ਬਾਈ, ਮੈਂ ਵੀ ਘਰ ਤੇ ਫਿਰ।
ਕੋਈ ਨਹੀਂ, ਕੋਈ ਨਹੀਂ।
ਮੈਂ ਰੋਟੀ ਖਾਵਾਂ ਜਾ ਕੇ, ਤੇ ਇੱਕ ਦੋ ਕੰਮ ਆ ਛੋਟੇ ਜਿਹੇ। ਇਹ ਸੀ ਬਾਈ ਫਿਰ ਇੱਥੇ ਨਾ ਦੁਪਹਿਰ ਨੂੰ ਆ ਕੇ 2-2.5 ਘੰਟੇ ਫਿਰ ਇਹ ਰੈਸਟ ਕਰਦੇ ਆ। ਤੇ ਕੱਲ੍ਹ ਤਾਂ ਹੁਣ ਦੋ ਕੁ ਦਿਨ ਤਾਂ ਆਪਣਾ ਘੁੱਗੀ ਵਾਲੇ ਦਾ ਗੱਲ ਚੱਲਦੀ ਸੀ, ਜਿਹੜੇ ਘੁੱਗੀ ਦੇ ਆਂਡੇ ਇੱਦਾਂ ਹੀ ਬੋਲ ਰਹੇ ਤੇ ਵੀ ਆਂਡੇ ਵੀ ਤਾਂ ਖਾਂਦੇ ਹੀ ਆ, ਮੁਰਗੇ ਵੀ ਤਾਂ ਵੱਢਦੇ ਹੀ ਆ, ਜੇ ਇਹ ਕਿਆ ਹੋ ਗਿਆ। ਮੈਂ ਕਿਹਾ ਇਹ ਨਹੀਂ ਹੁੰਦਾ ਹੈਗਾ, ਉਹ ਇੱਕ ਤਰ੍ਹਾਂ ਦੀ ਖੇਤੀ ਕਰਦੇ ਆ। ਮੇਨ ਮੈਂ ਤੁਹਾਨੂੰ ਦੱਸਦਾ, ਉਹ ਇੱਕ ਖੇਤੀ ਕਰਦੇ ਆ ਜਿਹੜੀ ਹੁਣ ਜਿੱਦਾਂ ਨੇਤਰ ਬਾਈ ਪੋਲਟਰੀ ਫਾਰਮ ਵਾਲਾ, ਫਿਰ ਤੁਸੀਂ ਉਹਨਾਂ ਦਾ ਬਹੁਤ ਵੱਡਾ ਪਾਪ ਕਰਦਾ। ਹੁਣ ਆਹ ਫਸਲ ਬੀਜਦੇ ਆਪਾਂ, ਕਣਕ ਬੀਜਦੇ ਇੱਥੇ, ਗੰਨਾ ਬੀਜਦੇ, ਇੱਕ ਫਸਲ ਆ ਇਹ, ਖੇਤੀ ਵਾਂਗੂ ਕਰਦੇ ਉਹਨਾਂ ਨੂੰ। ਪਰ ਉਹ ਤਾਂ ਯਾਰ ਤੀਲਾ ਤੀਲਾ ਕਰਕੇ ਉਹਦੇ ਵਿੱਚ ਉਹਨਾਂ ਬੱਚੇ ਕੱਢਣੇ ਤੇ ਬੱਚੇ ਉੱਡਣੇ ਤੇ ਫਿਰ ਉਹ ਕਿਤੇ ਬਨੇਰੇ ਬੈਠ ਕੇ ਘੁੱਗੂ ਘੂੰ ਘੁੱਗੂ ਘੂੰ ਕਰਨਾ ਤੇ ਉਹਨਾਂ ਨੇ। ਤੇ ਮੈਨੂੰ ਬੰਦੇ ਬਾਈ ਵੀਰ ਦੀ ਬਹੁਤ ਬੜੀ ਵਧੀਆ ਗੱਲ ਲੱਗੀ। ਵੈਸੇ ਮੈਨੂੰ ਫੋਟੋਆਂ ਵੀ ਆ ਗਈਆਂ ਆਲ੍ਹਣੇ ਦੀਆਂ, ਜਿਹੜੇ ਆਲ੍ਹਣੇ ਇੱਦਾਂ ਲਾਉਣੇ, ਇੱਦਾਂ ਲਾਉਣੇ, ਵਿੱਚ ਪੰਛੀ ਵੜਦੇ ਵੀ ਦਿਖਾਏ ਆ। ਪਰ ਫਿਰ ਮੈਨੂੰ ਬੰਦੇ ਦਾ ਉਹ ਆਇਆ, ਕਹਿੰਦਾ ਵੀ ਇਹ ਨਾ ਜਿਹੜੇ ਆਲ੍ਹਣੇ ਆ, ਕਹਿੰਦਾ ਬੇਕਾਰ ਹੋ ਜਾਂਦੇ ਆ, ਇਹਨਾਂ ਵਿੱਚ ਜਿਹੜਾ ਪੰਛੀ ਆਪ ਆਲ੍ਹਣਾ ਬਣਾਉਂਦਾ, ਉਹ ਜ਼ਿਆਦਾ ਬੈਟਰ ਰਹਿੰਦਾ। ਕਹਿੰਦਾ ਉਹ ਆਲ੍ਹਣੇ ਬਣਾਉਣ ਵਾਸਤੇ ਕਹਿੰਦਾ ਉਹਦੀ ਜਗ੍ਹਾ ਤੂੰ ਭਾਈ ਬੂਟੇ ਲਾ ਦੇ 10 ਤੋਂ 15 ਜਿੰਨੇ ਤੂੰ ਲਾ ਸਕਦਾ। ਮੈਂ ਚੱਲ ਭਾਈ ਆਪਾਂ ਇਹ ਕੰਮ ਕਰ ਲੈਂਦੇ, ਇਹ ਲਾ ਦਾਂਗੇ ਆਪਾਂ। ਹੁਣ ਦੇਖਾਂਗੇ, ਸਰਚ ਕਰਾਂਗੇ ਤੇ ਲਾਉਂਦੇ ਇੱਕ ਅੱਧੇ ਦਿਨ ਦੇ ਵਿੱਚ।
ਤੇ ਬਾਕੀ ਤੁਸੀਂ ਵੀ ਕੋਈ ਸੁਜੈਸਟ ਦਿਓ ਵੀ ਆਪਾਂ ਹੁਣ ਮੈਂ ਤਾਂ ਦੇਖੋ ਬਾਈ ਕੱਲ੍ਹ ਦਰਬਾਰ ਸਾਹਿਬ ਗਿਆ ਤਾਂ ਭੁੱਲ ਬਖਸ਼ਾਈ ਆਪਾਂ ਨੇ ਤਾਂ ਆਪਣੇ ਵੱਲ ਤੇ ਆਪਣੇ ਵੱਲ ਤੇ ਜ਼ੋਰ ਲਾਇਆ, ਜੋ ਵੀ ਹੋਇਆ ਆਪਾਂ ਨੇ ਕਰਿਆ ਬਾਈ, ਠੀਕ ਹੈ। ਮੈਂ ਹੈ ਨਹੀਂ ਉਸ ਟਾਈਮ, ਕੁਝ ਬੰਦੇ ਮਹਿਕ ਦਾ ਕਸੂਰ ਕੱਢੀ ਜਾਂਦੇ। ਹੁਣ ਮਹਿਕ ਦਾ ਵਿਚਾਰਾ ਭੋਲਾ ਹੈ ਹਲੇ ਯਾਰ। ਹੁਣ ਜਿਹੜੇ ਲੇਬਰ ਆ, ਮੈਨੂੰ ਜ਼ਿਆਦਾ ਕਸੂਰ ਲੇਬਰ ਵਾਲਿਆਂ ਦਾ ਲੱਗਦਾ, ਠੀਕ ਹੈ। ਉਹਨਾਂ ਨੇ ਜਦ ਆਲ੍ਹਣਾ ਚੱਕਿਆ ਉੱਪਰ ਤੇ, ਅੰਡੇ ਚੱਕੇ ਸਾਈਡ ਪਰ ਲਾ ਕੇ ਰੱਖਤੇ, ਉੱਪਰ ਤੇ ਬਨੇਰਾ ਸੁੱਟਿਆ, ਚੱਲ ਕਹਾਣੀ ਖਤਮ। ਮੈਂ ਕਦੇ ਬਸ ਇੰਨੀਆਂ ਗਾਲਾਂ ਕੱਢੀਆਂ, ਮੈਂ ਇੱਕ ਥੱਪੜ ਮਾਰਨ ਤੱਕ ਨਹੀਂ ਗਿਆ ਹੈਗਾ ਮੈਂ, ਠੀਕ ਹੈ। ਅੱਜ ਤੱਕ ਇਹ ਤੁਹਾਨੂੰ ਇਹ ਵੀ ਗੱਲ ਦੱਸ ਦਿੰਦਾ ਮੈਂ, ਅੱਜ ਤੱਕ ਜਿੱਦਾਂ ਮੈਂ ਬਾਹਰ ਤੇ ਆਇਆ 2015 'ਚ ਮੈਂ ਇੱਥੇ ਆ ਗਿਆ ਤਾਂ ਬਾਹਰ ਤੇ, ਇੱਕ ਵਾਰ ਇਹ ਪੜ੍ਹਦਾ ਤਾਂ ਮੈਂ ਥੋੜ੍ਹੀ ਜਿਹੀ ਨਾ ਇੱਕ ਝਿੜਕਤਾ ਇਹਨੂੰ, ਮੈਂ ਘੂਰਤਾ, ਇਹ ਬਹੁਤ ਜ਼ਿਆਦਾ ਡਰ ਗਿਆ ਮਹਿਕ, ਮੇਰਾ ਹੋਰ ਤਾਂ ਇਕੱਠਾ ਜਿਹਾ ਹੋਣ ਲੱਗ ਗਿਆ। ਉਸ ਤੋਂ ਬਾਅਦ ਮੈਂ ਸਹੁੰ ਪਾ ਲਈ ਤੇ ਮੈਂ ਕਿਹਾ ਮਹਿਕ ਨੂੰ ਮੈਂ ਵੀ ਹੱਥ ਨਹੀਂ ਲਾਊਂਗਾ ਅੱਜ ਤੋਂ ਬਾਅਦ, ਜੋ ਇਹ ਕਰਦਾ ਕਰੀ ਜਾਵੇ। ਪੁੱਛ ਵੀ ਲਿਓ ਕਦੇ ਕਦੇ ਉਹ ਔਖਾ ਕਦੇ ਹੋ ਕੇ ਮਾੜਾ ਮੋਟਾ ਬੋਲਦਾ ਹੋਊਗਾ, ਪਰ ਹੱਥ ਐਂ ਟੱਚ ਵੀ ਨਹੀਂ ਕਰਿਆ ਕਦੇ ਇਹਨੂੰ ਮੈਂ। ਕਈ ਕਹਿ ਦਿੰਦੇ ਨਾ ਕਮੈਂਟਾਂ ਦੇ ਵਿੱਚ ਵੀ ਮਹਿਕ ਤਾਂ ਬਹੁਤ ਡਰਾ ਕੇ ਰੱਖਿਆ, ਬਹੁਤ ਡਰਾ ਕੇ ਰੱਖਿਆ, ਨਾ ਜਮਾਂ ਵੀ ਨਹੀਂ। ਉਹ ਹੈ ਉਹ ਇੱਦਾਂ ਦਾ ਸੁਭਾਅ ਇੱਦਾਂ ਦਾ, ਕਈ ਹੁੰਦਾ ਨੇਚਰ, ਉਹ ਨੇਚਰ ਵਾਈ ਇੱਦਾਂ ਦਾ, ਸਾਊ ਭੋਲਾ, ਫਾਲਤੂ ਗੱਲ ਨਹੀਂ ਕਰਨੀ ਕਿਸੇ ਦੇ ਨਾਲ। ਜੇ ਕਿਸੇ ਨੇ ਕਹਿ ਵੀ ਦੇਣਾ, ਇਹਨੇ ਕਿਹਾ ਮੰਨ ਵੀ ਲੈਣਾ। ਜੇ ਉਹਨੂੰ ਕਹਿ ਮੈਂ ਕਿਹਾ ਮੋਟਰ ਪਾ ਕੇ ਬਹਿ ਜਾ, ਸਾਰਾ ਦਿਨ ਇੱਥੇ ਬੈਠਾ, ਉਹ ਇੱਥੇ ਹੀ ਬੈਠਾ ਰਹੂਗਾ। ਉਹਨੇ ਆਪਣੀ ਨਾ ਬਿਰਤੀ ਇੱਦਾਂ ਦੀ ਬਣਾ ਲਈ, ਭਾਵੇਂ ਫੋਨ ਲੈ ਕੇ, ਫੋਨ ਉਹ ਤੋਂ ਲੈ ਲਾ ਭਾਵੇਂ, ਉਹ ਸਾਰਾ ਦਿਨ ਬਿਠਾ ਲਾ ਰੱਖ, ਠੀਕ ਹੈ। ਇਹ ਆਪਣੀ ਨਹੀਂ ਬੰਦੇ ਦੀ ਬਣ ਸਕਦੀ। ਆਪਾਂ ਮੈਂ ਇੱਕ ਵੀਡੀਓ 'ਚ ਪਿਛਲੀ 'ਚ ਵੀ ਕਿਹਾ ਤਾ ਵੀ ਆਪਾਂ ਬੋਰ ਹੋਣਾ ਕਦੇ ਸਿੱਖੇ ਹੀ ਨਹੀਂ ਹੈਗੇ। ਆਪਾਂ ਨੂੰ ਹੁਣ ਐਂਟਰਟੇਨਮੈਂਟ ਚਾਹੀਦਾ 24 ਘੰਟੇ, ਆਪਣੇ ਹੱਥਾਂ 'ਚ ਫੋਨ ਹੋਵੇ। ਜਦੋਂ ਆਪਾਂ ਥੋੜ੍ਹਾ ਬੋਰ ਹੁੰਦੇ, ਜਦ ਆਪਾਂ ਰੀਲਾਂ ਲਾਉਣ ਲਾ ਲੈਂਦੇ, ਇਹ ਲਾ ਲੈਂਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਭਾਈ ਮਹਿਕ ਦੇ ਮੈਂ ਕਦੇ ਹੱਥ ਨਹੀਂ ਚੱਕਿਆ ਹੈਗਾ। ਮੈਂ ਜਾਂ ਪੜ੍ਹ ਭਾਵੇਂ ਨਾ ਪੜ੍ਹ, ਮੈਂ ਕਿਹਾ ਭਾਈ ਮੁੰਡਾ ਨਹੀਂ ਗਵਾਉਣਾ ਹੈਗਾ। ਮੈਨੂੰ ਆਪ ਨੂੰ ਬਹੁਤ ਘਬਰਾਹਟ ਹੋਈ, ਮੇਰੀ ਧੜਕਣ ਬਹੁਤ ਤੇਜ਼, ਇਹਦੀ ਮਾਂ ਨੇ ਕੂਕਾਂ ਮਾਰੀਆਂ, ਰੋਣ ਲੱਗ, ਕਹਿੰਦੀ ਕਿਆ ਹੋ ਗਿਆ ਮਹਿਕ ਨੂੰ ਦੇਖ। ਉਹ ਹੋਰ ਤਾਂ ਨਾ ਹੱਥ ਅੰਦਰ ਨੂੰ ਕਰਨ ਲੱਗ ਗਿਆ, ਪਤਾ ਨਹੀਂ ਡਰੇ ਗਿਆ। ਫਿਰ ਮੈਂ ਦਵਾਈ ਦਵੂਈ ਡਾਕਟਰ ਤੇ ਲਿਆਂਦੀ ਜਿਹੜੇ ਵੀ ਸਟਰੋਂਗ ਹੋਵੇ ਥੋੜ੍ਹਾ ਜਿਹਾ। ਹੁਣ ਤਾਂ ਵੈਸੇ ਐਂ ਤਾਂ ਕਾਫੀ ਸਟਰੋਂਗ ਹੈ। ਹੁਣ ਕਦੇ ਕਦੇ ਮੇਰੇ ਕੋਲ ਵੀ ਪੈ ਜਾਂਦਾ, ਲੜ ਹੁੰਦਾ ਹੀ ਆ, ਹੁਣ ਵੱਡਾ ਹੋਇਆ ਹੋਇਆ, ਮੈਨੂੰ ਵੀ ਕਦੇ ਕਦੇ ਬੋਲ ਪੈਂਦਾ, ਠੀਕ ਹੈ। ਫਿਰ ਇਹਦੀ ਮਾਂ ਵਿੱਚ ਪੈ ਜਾਂਦੀ ਕਈ ਵਾਰ। ਇਹ ਗੱਲਾਂ ਸੀ। ਚਲੋ ਹੁਣ ਆਪਾਂ ਨਾ ਅੱਜ ਦੇ ਬਾਅਦ ਘੁੱਗੀ ਵਾਲਾ ਕਰੈਕਟਰ ਆਪਾਂ ਬੰਦ ਕਰਾਂਗੇ। ਜੋ ਵੀ ਹੋਇਆ ਬਾਈ ਬਹੁਤ ਮਾੜਾ ਹੋਇਆ, ਠੀਕ ਹੈ। ਅੱਜ ਵੀ ਅਸੀਂ ਨਾ ਜਦੋਂ ਉੱਥੋਂ ਆ ਰਹੇ ਸੀ, ਅੰਮ੍ਰਿਤਸਰ ਤੋਂ ਆ ਰਹੇ ਤੇ ਰਸਤੇ 'ਚ ਅਸੀਂ ਨਾ ਹਵੇਲੀ 'ਚ ਰੋਟੀ ਨਹੀਂ ਖਾਧੀ, ਉਹਦੇ ਨਾਲ ਇੱਕ ਲੱਕੀ ਢਾਬਾ, ਉੱਥੇ ਰੋਟੀ ਖਾਏ। ਇੱਕ ਸਾਹਮਣੇ ਭੈਣ ਬੈਠੀ, ਉੱਠ ਕੇ ਆਈ ਮੇਰੇ ਕੋਲ, ਉਹਨੇ ਬਾਈ ਕੱਲੀ ਕੱਲੀ ਵੀਡੀਓ ਦੇਖੀ ਹੋਈ। ਉਹ ਵੀ ਕਹਿੰਦੀ ਵੀਰੇ ਮੈਨੂੰ ਬਹੁਤ ਦੁੱਖ ਹੋਇਆ ਵੀ ਜਿਹੜੀ ਤੁਸੀਂ ਘੁੱਗੀ ਵਾਲਾ। ਮੈਂ ਕਿਹਾ ਭੈਣ ਮੈਂ ਹੈ ਉਹ ਨਹੀਂ ਤਾਂ ਉੱਥੇ, ਮੈਂ ਹੁੰਦਾ ਸ਼ਾਇਦ ਮੈਂ ਰੋਕ ਹੀ ਲੈਂਦਾ ਇਹ ਚੀਜ਼ ਨੂੰ।
ਫਿਰ ਇੱਦਾਂ ਨਾ ਖੁਸ਼ੀ ਜਿਹੀ ਹੁੰਦੀ ਜਦ ਕੋਈ ਇੱਦਾਂ ਉੱਠ ਕੇ ਆ ਗਿਆ ਨਾ, ਉਹ ਟੇਬਲ 'ਤੇ ਬੈਠੇ ਤੇ ਹਲੇ ਉਹਨਾਂ ਦਾ ਆਰਡਰ ਆਇਆ ਨਹੀਂ ਤਾਂ ਅਸੀਂ ਆਰਡਰ ਦੇ ਰਹੇ ਤੇ ਭਾਈ ਗੱਲਾਂ ਬਾਤਾਂ ਕੀਤੀਆਂ ਉਹਨੇ ਕੱਲੀ ਕੱਲੀ ਚੀਜ਼, ਵੀਰੇ ਹੁਣ ਤੁਸੀਂ ਘਰ ਬਣਾ ਰਹੇ ਆ, ਠੀਕ ਹੈ। ਕਹਿੰਦੀ ਪਹਿਲਾਂ ਤਾਂ ਤੁਸੀਂ ਜਿਹੜਾ ਨਵਾਂ ਘਰ ਬਣਾ ਰਹੇ ਹੋ ਉਹਦੀਆਂ ਵਧਾਈਆਂ ਦਿੱਤੀਆਂ ਉਹਨੇ ਮੈਨੂੰ। ਮੈਂ ਠੀਕ ਹੈ ਭੈਣ, ਪਰ ਕਹਿੰਦੀ ਜਿਹੜਾ ਤੁਸੀਂ ਪੁਰਾਣਾ ਘਰ ਢਾਹ ਰਹੇ ਆ ਉਹਦਾ ਮੈਨੂੰ ਦੁੱਖ ਵੀ ਆ ਕਿਤੇ ਨਾ ਕਿਤੇ। ਮੈਂ ਭੈਣ ਦੁੱਖ ਤਾਂ ਹੈ, ਮੈਂ ਕਿਹਾ ਵੀ ਇਸ ਤਰ੍ਹਾਂ ਇੱਕ ਰੀਤ ਹੈ, ਹੁਣ ਅਸੀਂ ਬਣਾਤੀ, ਸਾਡੇ ਹੁਣ ਕੱਲ੍ਹ ਨੂੰ ਮਹਿਕ ਹੋਣੀ ਜਾਂ ਇਹਨਾਂ ਦੇ ਪੋਤੇ ਕੋਈ ਹੋਰ ਗਾਹਾਂ ਦੇ ਗਾਹਾਂ ਜਿਹੜੇ ਐਲੀਵੇਸ਼ਨ ਜਾਂ ਹੋਰ ਚੀਜ਼ਾਂ ਨਵੀਆਂ ਆ ਜਾਣ, ਨਵੀਂ ਨਵੀਂ ਤਕਨੀਕਾਂ ਆ ਜਾਣੀਆਂ, ਇਹ ਤੇ ਅੱਗੇ ਅੱਗੇ ਕਿਆ ਚੀਜ਼ਾਂ ਆਉਣਗੀਆਂ। ਹੁਣ ਬਾਪੂ ਨੇ ਬਣਾਇਆ ਭਾਈ, ਪਹਿਲਾਂ ਦਾਦੇ ਨੇ ਬਣਾਇਆ ਤੇ ਮੈਂ ਇੱਧਰ ਉੱਧਰ ਚੇਂਜ ਬਦਲੀ ਜਾਂਦੇ ਆ, ਗਾਹਾਂ ਦੇ ਗਾਹਾਂ ਸਮਾਂ ਚੇਂਜ ਹੋਈ ਜਾਂਦਾ। ਇਹ ਗੱਲਾਂ ਸੀ। ਅੱਜ ਤਾਂ ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਹੈ, ਮੌਸਮ ਬਹੁਤ ਲਿੱਸਾ ਜਿਹਾ ਹੋਇਆ ਪਿਆ ਅੱਜ, ਠੀਕ ਹੈ ਜੀ। ਚਲੋ ਹੁਣ ਸਮਾਂ ਚੱਲੀ ਜਾਣਾ ਹੈ। ਮੈਨੂੰ ਆਪ ਨੂੰ ਬਹੁਤ ਪਛਤਾਵਾ ਹੋਇਆ ਇਸ ਚੀਜ਼ ਦਾ ਇਹਦਾ, ਤੇ ਹੁਣ ਆਪਾਂ ਇਹਦੇ ਬਾਰੇ ਗੱਲਬਾਤ ਨਹੀਂ ਕਰਾਂ। ਹੁਣ ਕੱਲ੍ਹ ਨੂੰ ਕੋਈ ਹੋਰ ਆਪਾਂ ਗੱਲਬਾਤ ਲੈ ਕੇ ਆਵਾਂ, ਜਿੱਦਾਂ ਕੀ ਕਹਿੰਦੇ ਹੁੰਦੇ ਨਾ ਨਿਊਜ਼ ਵਾਲੇ ਨਹੀਂ ਹੁੰਦੇ, ਬਸ ਉਹ 2-3 ਦਿਨ ਨਿਊਜ਼ ਉਹਦੇ ਪਰ ਜ਼ੋਰ ਲਾ ਕੇ ਰੱਖਦੇ। ਹੁਣ ਆਪਾਂ ਇੱਥੇ ਹੀ ਬੰਦ ਕਰੀਏ। ਵਿੱਚ ਲੋਕਾਂ ਨੇ ਗਾਲਾਂ ਵੀ ਬਹੁਤ ਕੱਢੀਆਂ, ਵਿੱਚ ਪ੍ਰੇਮ ਵੀ ਬੜਾ ਦਿੱਤਾ। ਚਲੋ ਭਾਈ ਹਰੇਕ ਦੇ ਬਿਰਤੀ ਆਪਣੀ ਆਪਣੀ ਹੈ, ਹਰੇਕ ਦਾ ਆਪਣਾ ਆਪਣਾ ਨੇਚਰ ਹੈ, ਠੀਕ ਹੈ ਜੀ, ਤੇ ਆਪਣਾ ਆਪਣਾ ਕੰਮ ਆ ਸਾਰਿਆਂ ਦੇ। ਤੇ ਹੁਣ ਆਪਾਂ ਭਾਈ ਘਰ ਨੂੰ ਚੱਲੇ, ਭੁੱਖ ਲੱਗੀ ਪਈ ਆ। ਅਸੀਂ ਗਏ ਭਾਈ ਕੱਲ੍ਹ ਸ਼ਾਮ ਨੂੰ 7 ਵਜੇ ਪਹੁੰਚੇ ਦਰਬਾਰ ਸਾਹਿਬ, 7 ਵਜੇ ਪਹੁੰਚੇ, 7 ਵਜੇ ਲਾਈਨ 'ਚ ਲੱਗ ਕੇ ਤੇ 9 ਵਜੇ ਜਾ ਕੇ ਅਸੀਂ ਮੱਥਾ ਟੇਕਿਆ, 2 ਘੰਟੇ ਲੱਗ ਗਏ ਸਾਨੂੰ ਮੱਥਾ ਟੇਕਣ ਨੂੰ। ਫਿਰ ਮੈਂ ਸੋਚਿਆ ਵੀ ਚਲੋ ਹੁਣ ਮਹਾਰਾਜ ਦਾ ਸੁਖਾਸਨ ਹੋਊਗਾ, ਮਹਾਰਾਜ ਜਦੋਂ ਮਹਿਲਾਂ 'ਚ ਜਾਣਗੇ ਉਸ ਤੋਂ ਬਾਅਦ ਜਾਵਾਂਗੇ। ਫਿਰ ਉੱਥੋਂ ਅਸੀਂ ਫਿਰ 10:15 ਮਹਾਰਾਜ ਫਿਰ ਮਹਿਲਾਂ ਨੂੰ ਜਾਂਦੇ ਆ, ਉਹ ਪਲਕੀ ਸਾਹਿਬ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਸ਼ਾਇਦ, ਤੇ ਉਸ ਦੇ ਵਿੱਚ ਬਿਰਾਜਮਾਨ ਹੋ ਕੇ ਜਾਂਦੇ ਜਦੋਂ ਮਹਿਲਾਂ ਨੂੰ। ਉਸ ਤੋਂ ਬਾਅਦ ਫਿਰ 10:30 ਹੋ ਜਾਣੀ ਕਿ ਨਿਕਲਦੇ ਨਿਕਲਦੇ ਸਾਨੂੰ 11 ਵੱਜ ਗਏ, 4 ਘੰਟੇ। ਫਿਰ ਅਸੀਂ ਆ ਕੇ ਪੈਂਦੇ ਪਵਾਉਂਦਿਆਂ ਨੂੰ ਜਾ ਕੇ ਸਾਨੂੰ 12, 11:15, 12:30 ਹੋ ਗਏ ਪੈਂਦਿਆਂ ਨੂੰ। ਫਿਰ ਅਸੀਂ ਤੜਕੇ 3 ਕੁ ਵਜੇ ਦਾ, 4 ਕੁ ਵਜੇ ਦਾ ਅਲਾਰਮ ਲਾਇਆ, 3 ਘੰਟੇ ਸੁੱਤਾ। ਤੇ ਰਸਤੇ 'ਚ ਮੈਨੂੰ ਵੀ ਨੀਂਦ ਆਵੇ, ਪਰਮੇਸ਼ਰ ਨੂੰ ਵੀ ਨੀਂਦ ਆਵੇ, 2 ਜਣੇ ਗਏ ਤੇ ਅਸੀਂ। ਤੇ ਫਿਰ ਅਸੀਂ ਸਵੇਰੇ ਸਾਝਰੇ ਪਰਮੇਸ਼ਰ ਨੇ ਫਿਰ ਭਾਈ ਗੱਡੀ ਦੇਣੀ ਤੀ, ਜਿੱਥੇ ਕੰਮ ਕਰਦਾ ਉਹਨੇ ਗੱਡੀ ਦੇਣੀ ਤੇ ਉਹਨੇ ਮਾਲਕਾਂ ਨੂੰ ਆਪਣੇ ਨੂੰ ਆ ਕੇ ਨਾ, ਉਹਦੀ ਹੈ ਤੇ ਗੱਡੀ, ਉਹ ਟੈਂਡਰ ਲੈਂਦਾ ਉਹ, ਤੇ ਉਹਦੀ 14-15 ਗੱਡੀਆਂ ਚੱਲਦੀਆਂ ਪਰਮੇਸ਼ਰ ਦੇ। ਰੱਬ ਅਸੀਂ ਤਾਂ ਕਹਿੰਦੇ ਹੋਰ ਭਾਈ ਤਰੱਕੀ ਦੇਵੇ ਵੀਰ ਨੂੰ, ਠੀਕ ਹੈ। ਅੱਧੇ ਬੋਲ ਤੇ ਮੈਂ ਕਿਹਾ ਭਾਈ ਪਰਮੇਸ਼ਰ ਤੂੰ ਗੱਡੀ ਲੈ ਚੱਲੀ, ਕਹਿੰਦਾ ਕੋਈ ਨਾ ਬਾਈ ਮੈਂ ਲੈ ਚੱਲੂੰਗਾ, ਠੀਕ ਹੈ ਜੀ। ਕਿ ਫਿਰ ਮੈਂ ਉੱਧਰ ਕਾਲਜ ਜਾਣਾ ਹੁੰਦਾ, ਇਹ ਵੀ ਘਰਾਂ ਵੀ ਗੱਡੀ ਦੀ ਲੋੜ ਪੈ ਜਾਂਦੀ ਹੈ, ਨਹੀਂ ਮੈਂ ਕਿਹਾ ਮੈਂ ਲੈ ਜਾਣੀ ਤੀ। ਇਸ ਵਾਰ ਮੈਂ ਤੇ ਪਰਮੇਸ਼ਰ ਗਏ ਤੇ ਲਾਡੀ ਭਾਜੀ ਹੁਣੀ ਅੱਜ ਚੱਲੇ ਆ। ਉਹ ਕਿਉਂ? ਇਸ ਵਾਰ ਨਾ 2 ਮੱਸਿਆ ਆਈਆਂ ਹੋਈਆਂ, 2 ਮੱਸਿਆ। ਮੈਨੂੰ ਇਹ ਚੀਜ਼ ਤਾਂ ਪਹਿਲੀ ਵਾਰ ਪਤਾ ਲੱਗਿਆ ਵੀ 2 ਮੱਸਿਆ ਇਕੱਠੀਆਂ ਹੋਈਆਂ ਹੋਈਆਂ। ਇਹ ਗ੍ਰਹਿ ਗੁਰੂ ਦਾ ਚੱਕਰ ਹੁੰਦਾ, ਕਦੋਂ ਉਹਦੇ ਵਿੱਚ ਪੈਂਦਾ ਜਾ ਕੇ, ਫਿਰ ਸੰਗਰਾਂਦ ਹੁੰਦੀ ਆ, ਇਹ ਦਿਨਾਂ ਦੇ ਹੁੰਦੇ। ਦੇਖੋ ਕਿੱਡੀ ਬੜੀ ਇਹ ਵੀ ਜਿਹੜੇ ਕਿਸੇ ਬੰਦੇ ਨੇ ਆਹ ਦਿਨ ਚੂਜ਼ ਕੀਤੇ ਆ, ਸਮਾਂ ਵੰਡਿਆ, ਇਹ ਦਿਨ ਸੰਗਰਾਂਦ ਹੋਣੀ, ਇਹ ਦਿਨ ਜਦੋਂ ਵੱਡਾ ਸੂਰਜ ਚੜ੍ਹਦਾ ਉਸ ਦਿਨ ਪੂਰਨਮਾਸੀ ਹੋਣੀ ਹੈ। ਹਰੇਕ ਚੀਜ਼ ਦਾ ਆਪਣਾ ਆਪਣਾ ਚੀਜ਼ ਕੀਤੀ ਹੋਈ ਹੈ। ਮੈਂ ਕਹਿੰਦਾ ਥੋੜ੍ਹਾ ਬੋਲ ਬੈਠਾ ਹੋਇਆ, ਜ਼ਿਆਦਾ ਆਪਾਂ ਲੰਬੀ ਵੀਡੀਓ ਨਾ ਲੈ ਕੇ ਜਾਈਏ। ਤੇ ਹੁਣ ਬੋਲਟ ਚੱਕੀ ਆਪਾਂ ਤੇ ਘਰ ਨੂੰ ਚੱਲੀਏ। ਮੈਂ ਤਾਂ ਇੱਥੇ ਹੁਣ ਆ ਕੇ ਵੀਡੀਓ ਐਡਿਟ ਕੀਤੀ ਦੀ ਆ ਕੇ, ਸਾਰਾ ਕੰਮ ਫਿਰ ਇੱਥੇ ਆ ਕੇ ਤੇ ਕੱਲ੍ਹ ਵਾਲੀ ਵੀਡੀਓ, ਕਿਉਂਕਿ ਉੱਥੇ ਗਏ ਹੋਏ ਸੀ, ਟਾਈਮ ਹੀ ਲੱਗਾ, ਨੀਂਦ ਆਈ ਜਾਂਦੀ, ਹੁਣ ਵੀ ਬੈਠਾ ਬੈਠਾ ਊਂਘ ਆਈ ਜਾਂਦੀ ਸੀ ਮੈਨੂੰ। ਮੈਂ ਕਿਹਾ ਹੁਣ ਦੋ ਰੋਟੀਆਂ ਖਾ ਕੇ ਆਰਾਮ ਨਾਲ ਪੈਂਦੇ ਆ। ਤੇ ਚੱਕੀਏ ਸਮਾਨ ਆਪਾਂ। ਬਾਈ ਇਹਦਾ ਪਿਆ ਰਹਿਣ ਦੇ ਕੰਮ, ਇਹਦਾ ਪਿਛਲਾ ਢੱਕਣ ਟੁੱਟ ਗਿਆ ਬਾਈ ਇਹਦਾ, ਇਹ ਹੁਣ ਕਿਸੇ ਕੰਮ ਦਾ ਨਹੀਂ ਹੈਗਾ।
ਆ ਵੀ ਲੈ ਜਿਓ।
ਲੈ ਹੁਣ ਮੈਂ ਚੱਕਾਂ, ਬੈਗ ਦੇ ਦੇ ਮੈਨੂੰ ਪਾ ਕੇ ਲੈਪਟਾਪ। ਇਹਦੇ ਵਿਚਾਰੇ ਲੈਪਟਾਪ ਦੇ ਬਹੁਤ ਗੇੜੇ ਵੱਜਦੇ ਆ, ਇਹ ਕਦੇ ਘਰਾਂ ਜਾਂਦਾ, ਕਦੇ ਇੱਥੇ ਆਉਂਦਾ, ਕਦੇ ਘਰਾਂ ਜਾਂਦਾ, ਕਦੇ ਇੱਥੇ ਆਉਂਦਾ। ਫੜੀ ਬਾਈ, ਖੋਲੀ ਮਾੜਾ ਜਿਹਾ। ਨਾ ਨਾ, ਦੂਜਾ ਖੋਲ। ਇਹ ਆਹ ਮੈਂ ਇੱਥੇ ਪਾ ਦੇ ਇਹਨੂੰ, ਇਹ ਆਹ ਪਾ ਦੇ ਇਹਦੇ ਵਿੱਚ, ਜਿੱਪ ਲਾ ਦੇ ਬਾਈ ਇਹਦੀ,
ਲਓ।
ਜਿੱਪ ਲਾ ਦੇ। ਆਇਆ ਬਸ ਮੈਂ ਰੋਟੀ ਫਿਰ ਇਕੱਠੇ ਮੈਂ ਵੀ ਇੱਥੇ ਖਾ, ਇੱਥੇ ਲਿਆਉਣੀ, ਇੱਥੇ ਪਾ ਲਿਆਉਣੀ ਮੈਂ। ਆਇਆ ਸ਼ਾਇਦ ਮੈਂ ਉੱਥੇ ਖਾ ਕੇ ਇੱਥੇ ਨੂੰ ਆਉਂਦਾ ਫਿਰ, ਉੱਥੇ ਖਾ ਕੇ ਘਰਾਂ ਰੋਟੀ ਇੱਥੇ ਨੂੰ ਆਉਂਦਾ ਮੈਂ, ਇੱਥੇ ਹੀ ਪੈਂਦੇ ਘੜੀ ਘੰਟਾ।
ਠੀਕ ਹੈ ਜੀ। ਹਾਂ, ਆ ਜਾਓ, ਆ ਜਾਓ।
ਬੱਲੇ ਬੱਲੇ ਮਸੀਂ ਬਾਈ ਕਮਰਾ ਠੰਡਾ ਹੋਇਆ। ਉੱਥੇ ਤਾਂ ਬਾਈ ਟੀਨਾਂ ਤਪਦੀਆਂ, ਬੈਠ ਨਹੀਂ ਹੁੰਦਾ ਹੈਗਾ। ਐਂ ਜਦ ਕੱਛਾ ਜਿਹਾ ਚੀਕਾਂ ਪੈਣ ਵਾਲੇ ਹੁਣ ਥੱਲੇ ਚਾਰੇ ਪਾਸੇ, ਅੰਦਰ ਤੇ ਗਰਮੀ ਐਸੀ ਨਿਕਲਦੀ ਹੈ। ਤੇ ਮੈਂ ਯਾਰ, ਮੈਂ ਤਾਂ ਫਿਰ
ਠੀਕ ਹੈ, ਬਣੀ ਗਰਮੀ ਆ ਤੇ ਟੀਨਾਂ ਕਰਕੇ।
ਉਹ ਫਿਰ ਗੁੱਜਰ ਬਾਈ, ਜੇ ਰੱਬ ਨੇ ਹੁਣ ਪੈਸੇ ਦਿੱਤੇ ਆ, ਉਹਦਾ ਸੁੱਖ ਨਾਲ, ਜਦੋਂ ਸੁੱਖ ਨਾਲ ਲੱਤਾ ਕਿਆ ਫਾਇਦਾ ਹੈ ਜੇ ਪੈਸੇ ਕਮਾਏ ਦਾ ਫਿਰ, ਠੀਕ ਨਹੀਂ?
ਚਲੋ ਠੀਕ ਆ, ਫਾਇਦਾ ਵੀ ਲੈਣਾ ਚਾਹੀਦਾ। ਉਹੀ ਤਾਂ ਗੱਲ ਆ, ਉਹੀ ਗੱਲ ਆ। ਠੀਕ ਆ, ਠੀਕ ਆ, ਵਧੀਆ ਗੱਲ।
ਮੇਰਾ ਉਹ ਕੰਮ ਨਹੀਂ ਹੈਗਾ ਵੀ ਆਪਾਂ ਜੇ ਰੱਬ ਨੇ ਕਿਰਪਾ ਦਿੱਤੀ ਫਿਰ ਉਹ ਤੋਂ ਪੈਸੇ ਸੁੱਖ ਵੀ ਲਈਏ।
ਇਹ ਤਾਂ ਗੱਲ ਸਹੀ।
ਹਾਂ, ਮੈਂ ਪਿਆ ਪਿਆ ਇਹਨੇ ਖਰਾਬ ਹੋ ਜਾਣਾ ਤਾਂ ਲਾ ਦਈਏ ਆਪਾਂ।
ਨਾ ਠੀਕ ਆ, ਔਰ ਸਮਝ ਕੇ ਰਾਤ ਨੂੰ ਜ਼ਰੂਰੀ ਪੈ ਗਿਆ, ਮੈਂ ਬਾਹਰ ਪੈ ਜਾਏਗਾ ਨਾ, ਤੂੰ ਆਪਣਾ ਅੰਦਰ ਆ ਜਾ।
ਹਾਂ ਤੇ ਨਾ ਨਾ ਕੋਈ ਨਹੀਂ, ਦੇਖਦੇ ਹਾਲੇ ਘਰਦਿਆਂ ਨਾਲ ਸਲਾਹ ਬਾਤ ਕਰਕੇ, ਸ਼ਾਇਦ ਅੱਜ ਰਾਤ ਨੂੰ ਇੱਥੇ ਹੀ ਆ ਜਾਈਏ ਤੇ ਦੇਖਦੇ ਹਾਂ ਬਾਕੀ ਕਿਆ ਬਣਦਾ।
ਕਿਉਂ ਮੈਂ ਤਾਂ ਉੱਪਰ ਚੜ ਜਾਊਂਗਾ, ਤੁਸੀਂ ਆਪਣਾ ਹੋਰ
ਚੱਲ ਦੇਖਦੇ ਹਾਂ ਬਾਕੀ ਅੱਜ ਸ਼ਾਮ ਨੂੰ ਪਤਾ ਲੱਗੂ ਘਰਦਿਆਂ ਨੇ ਕੀ ਕਹਿੰਦੇ ਆ। ਤੇ ਹੁਣ ਲਾਈਵ ਬੰਦ ਕਰਦਾ।
ਮੈਂ ਉੱਪਰ ਪੈ ਜਾਇਆ ਕਰੂੰਗਾ ਤੁਸੀਂ ਆਪਣੇ।
ਧੰਨਵਾਦ ਤੁਹਾਡਾ ਸਾਰਿਆਂ ਦਾ ਲਾਈਵ ਦੇਖਣ ਵਾਸਤੇ। ਨਿਬੇੜੀਏ ਕੰਮ ਭਾਈ ਹੁਣ।